ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ। ਬਹੁਤ ਧੁੰਦ ਪਈ ਐ। Welcome ਜੀ ਤੁਹਾਡਾ ਚੈਨਲ ਤੇ। ਸੋ ਬਾਹਰ ਧੁੰਦ ਸੀ ਤੇ ਕੱਪੜੇ ਇੱਧਰ ਉੱਧਰ ਪਾਉਣੇ ਪੈ ਜਾਂਦੇ ਆ। ਪਤਾ ਨਹੀਂ ਕਦੀ ਆ ਜਾਂਦੀ ਧੁੰਦ ਤੇ ਕਦੀ ਚੱਲ ਜਾਂਦੀ, ਸਮਝ ਨਹੀਂ ਲੱਗਦਾ ਕੀ ਬਣਦਾ। ਸੋ ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਸੋ ਅੱਜ ਜੀ, ਅੱਜ ਅਸੀਂ ਇੱਕ ਦਿਨ ਲਈ ਆਏ ਆ। ਅੱਜ ਅਸੀਂ ਇੱਕ ਦਿਨ, ਅੱਜ ਜਾਣੀ ਕਿ ਮੈਂ ਸਾਵਲ ਦੀਆਂ ਛੁੱਟੀਆਂ ਬਹੁਤ ਹੋ ਗਈਆਂ, ਸਾਵਲ ਨੂੰ ਮੈਂ ਛੱਡਣ ਆਈ ਆ ਤੇ ਇੱਕ ਦਿਨ ਮੈਨੂੰ ਕੋਈ ਹੋਰ ਪ੍ਰੋਗਰਾਮ ਸੀ, ਉਹਦੇ ਲਈ ਮੈਂ ਆਈ ਆ। ਤੇ ਥੋੜ੍ਹੇ ਬਹੁਤੇ ਜਿਹੜੇ, ਥੋੜ੍ਹੇ ਬਹੁਤੇ ਨਹੀਂ, ਬਹੁਤ ਸਾਰੇ Gifts ਮੈਨੂੰ ਮਿਲੇ ਆ, ਇੰਨੇ ਜ਼ਿਆਦਾ, ਇੰਨੇ ਜ਼ਿਆਦਾ ਜੀ ਕਿ ਮੈਂ ਸਾਰਿਆਂ ਨੂੰ ਮਨ੍ਹਾ ਕੀਤਾ ਸੀ ਵੀ ਕੁਛ ਵੀ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ। ਤੇ ਉਹ ਵਾਲੇ ਪ੍ਰੈਜ਼ੈਂਟ ਆ ਗਏ ਜਿਹੜੇ ਮੈਂ ਸੋਚੇ ਵੀ ਨਹੀਂ ਸੀ। ਬਹੁਤ ਕੁਛ ਜ਼ਿਆਦਾ ਹੀ ਹੋ ਗਏ, ਕੁਛ ਜ਼ਿਆਦਾ ਹੀ ਹੋ ਗਏ। ਭਰਾਵਾਂ ਨੇ ਇਸ ਵਾਰੀ ਤਾਂ ਜ਼ਿਆਦਾ ਹੀ ਕਰਤਾ ਕੁਛ। ਤੇ ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਸ ਵਾਰੀ ਕੀ ਕੁਛ। ਹਾਂਜੀ, ਆ ਉੱਥੇ ਪਿਆ ਲੰਮੀ ਲੀਡ ਵਾਲਾ, ਮੈਨੂੰ ਪਤਾ ਨਹੀਂ। ਤੇ ਤੁਹਾਨੂੰ ਪਤਾ ਕਿ ਜਿਹੜਾ ਬੱਚਿਆਂ ਦੀਆਂ ਫੇਵਰੇਟ ਹੁੰਦੀਆਂ ਚਾਕਲੇਟਸ, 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 ਚਾਕਲੇਟਸ। ਆ ਪਤਾ ਨਹੀਂ ਤਿੰਨ ਚਾਰ ਇਸ ਤਰ੍ਹਾਂ ਦੀਆਂ ਪੈਕਿੰਗ ਸੀ। ਇੱਕ ਆਹ ਸੀ, ਇੱਕ ਆਹ ਸੀ, ਇੱਕ ਆਹ ਸੀ, ਪਤਾ ਨਹੀਂ ਕਿੰਨੀਆਂ ਕੁ। ਇਹ ਸਾਰੀਆਂ ਚਾਕਲੇਟਸ ਇੰਨੀਆਂ ਸਾਰੀਆਂ ਮੇਰੇ ਭੂਆ ਜੀ ਲੈ ਕੇ ਆਏ ਨੇ। ਤੇ ਬੱਚੇ ਤੁਹਾਨੂੰ ਪਤਾ ਰੱਜਦੇ ਨਹੀਂ ਖਾ ਖਾ ਕੇ, ਜੋ ਮਰਜ਼ੀ ਉਹਨਾਂ ਨੂੰ ਦੇਈ ਜਾਓ। ਤੇ ਆਹ ਇੱਕ ਸ਼ਾਇਦ ਖਾ ਪੀ ਲਈਆਂ, ਖਾਈ ਜਾਂਦੇ ਆ ਜੋ ਲੱਭਦਾ। ਸੋ ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਆ ਚਾਕਲੇਟਸ ਨੇ। ਸੋ ਸਾਵਲ ਜੀ ਹੁਣੀ ਖਾਣਗੇ ਰੱਜ ਰੱਜ ਕੇ ਹੁਣ। ਉਹਦੇ ਨਾਲ ਨਾਲ ਹੋਰ ਵੀ ਗਿਫਟ ਜਿਹੜੇ ਆ, ਉਹ ਤੁਸੀਂ ਕਿਹੜੀ ਗੱਲੋਂ ਹੱਸਣ ਡੇ ਜੇ? ਤੇ ਇੱਥੇ ਕਿੱਥੇ? ਹਾਂਜੀ, ਮੈਂ ਵੇਖਦੀ ਆਂ। ਆਹ ਸਾਵਲ ਦੇ ਪਾਪਾ ਜੀ ਦੇ ਸ਼ੂ, ਇਹ ਵਰੁਣ ਦੀ ਇੱਕ ਟੀ-ਸ਼ਰਟ ਮੇਰੇ ਭੂਆ ਜੀ ਲੈ ਕੇ ਆਏ ਆ। ਇੱਧਰ ਸਾਵਲ ਦੀ ਇੱਕ ਘੜੀ ਸੀ, ਉਹ ਉੱਥੇ ਪਈ ਹੋਣੀ ਆ। ਇਹ ਭੂਜੀ ਦੀਆਂ ਮੈਡੀਸਨਸ, ਕਰੀਮਾਂ ਕਰੂਮਾਂ ਭੂਜੀ ਨੂੰ ਚਾਹੀਦੀਆਂ ਸੀ ਉੱਪਰ ਲਾਉਣ ਵਾਸਤੇ, ਉਹਨਾਂ ਦੇ ਜਦੋਂ ਦਰਦ ਦੁਰਦ ਹੁੰਦੀ ਉਹਦੇ ਵਾਸਤੇ। ਹੋਰ ਵੀ ਕਈ ਕੁਛ ਅਟਰਮ ਪਟਰਮ, ਕਾਫੀ ਸਾਰੇ ਗਿਫਟ ਉੱਧਰ ਪਏ ਨੇ। ਤੇ ਮੇਨ ਜਿਹੜਾ ਵੱਡੇ ਵੱਡੇ ਆ ਨਾ ਜਿਹੜੇ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਸਾਵਲ ਦੀ ਘੜੀ, ਇਹ ਪਤਾ ਨਹੀਂ ਕਿਸ ਤਰ੍ਹਾਂ ਚਾਰਜ ਹੋਣੀ ਐ। ਛੋਟੇ ਭੂਆ ਜੀ ਮੇਰੇ ਲੈ ਕੇ ਆਏ ਸੀ। ਤੇ ਇਹ ਬਾਅਦ ਚ ਵੇਖਦੇ, ਪਤਾ ਨਹੀਂ ਵਿੱਚੋਂ ਕੱਢੀ ਆ, ਕੀ ਕਰਦੇ। ਸੋ ਸਭ ਤੋਂ ਵੱਡਾ ਜਿਹੜਾ ਗਿਫਟ ਆ, ਉਹ ਹੈ ਜੀ ਮੇਰਾ ਆਈਫੋਨ। ਤੇ ਇਹ ਮੇਰੀ ਜ਼ਿੰਦਗੀ ਦਾ ਪਹਿਲਾ ਆਈਫੋਨ ਆ, ਮੈਂ ਕਦੀ ਆਈਫੋਨ ਨਹੀਂ ਯੂਜ਼ ਕੀਤਾ। ਸੋ ਇਹਦੀ ਅੱਜ ਸੈਟਿੰਗ ਹੋਣ ਡਈ ਆ। ਇਹਦਾ ਜਿਹੜਾ ਉੱਥੋਂ ਹੀ ਓਪਨ ਕਰਾ ਲਿਆ ਸੀ, ਕਿਉਂਕਿ ਇਹਦੀ ਪੈਕਿੰਗ, ਤੁਸੀਂ ਕਹਿਣਾ ਪੈਕਿੰਗ ਤਾਂ ਇੰਨੀ, ਸ਼ਾਇਦ ਪੁਰਾਣਾ ਆ। ਪੁਰਾਣਾ ਨਹੀਂ ਆ, ਇਹ ਨਿਊ ਆ ਜੀ, ਬਿਲਕੁਲ ਨਿਊ। ਫਿਰ ਜੇ ਪੈਕਿੰਗ ਕਰਕੇ ਲਿਆਉਣ ਤਾਂ ਫਿਰ 25,000 ਜਿਹੜਾ ਉੱਥੇ ਪੈ ਜਾਂਦਾ ਆ, ਕਸਟਮ ਪੈ ਜਾਂਦਾ ਆ, ਕਿਉਂਕਿ ਪਿਛਲੀ ਵਾਰ ਇਸ ਤਰ੍ਹਾਂ ਹੀ ਹੋਇਆ ਸਾਡੇ ਨਾਲ। ਤੇ ਇਸ ਕਰਕੇ ਫਿਰ ਉਹ ਜਿਹੜਾ ਇਹਦੀ ਉੱਪਰ ਡੱਬਾ ਵਗੈਰਾ ਸੀ, ਉਹ ਉੱਥੇ ਹੀ ਛੱਡ ਆਏ।
ਸਨੀ ਕੋਲੋਂ ਵੀ ਅਸੀਂ ਗਿਫਟ ਲੈ ਕੇ ਆਏ ਸੀ ਨਾ, ਉਹ ਵਰੁਣ ਦਾ ਜਿਹੜਾ ਲੈਪਟਾਪ, ਤੇ ਉਦੋਂ ਵੀ ਸਨੀ ਨੇ ਜਿਹੜਾ ਉਹਨੂੰ ਓਪਨ ਕਰਕੇ ਭੇਜਿਆ ਸੀ।
ਹਾਂ ਹਾਂ
ਕਹਿੰਦਾ ਜੇ ਅਸੀਂ ਪੈਕਿੰਗ ਕਰਕੇ ਭੇਜਦੇ ਆ ਨਾ, ਫਿਰ ਉਹਦੀ ਸਾਨੂੰ ਕਸਟਮ ਪੈ ਜਾਂਦਾ ਹੈ।
ਪਿਛਲੇ ਸਾਲ ਨਾ, ਪਿਛਲੇ ਸਾਲ ਪਿੰਡ ਚੋਂ ਕਿਸੇ ਨੇ ਮੰਗਾਇਆ ਸੀ, ਦੋ ਇਹਦੇ ਆਪਣੇ ਸੀ ਤੇ ਤੀਸਰਾ ਕੋਈ ਕਿਸੇ ਨੇ ਕਿਹਾ ਕਿ ਉੱਥੇ ਅਮਰੀਕਾ ਤੇ ਥੋੜ੍ਹੇ ਸਸਤੇ ਮਿਲਦੇ ਆ ਨਾ, ਤੇ ਉਹ ਕਿਸੇ ਦਾ ਲਿਆਂਦਾ ਤੇ ਫਿਰ 25,000 ਭਰਨਾ ਪੈ ਗਿਆ। ਫਿਰ ਕਿਸੇ ਉਹਦੇ ਜਿਹਦੀ ਲਿਆਂਦਾ, ਉਹਨੂੰ ਥੋੜ੍ਹੀ ਕਹਿਣਾ ਕਿ ਦੇ, ਤੇ ਫਿਰ ਚਲੋ ਇਸ ਤਰ੍ਹਾਂ ਹੀ ਹੋ ਗਿਆ। ਤੇ ਇਹ ਆ ਜੀ ਮੇਰਾ ਨਵਾਂ ਗਿਫਟ ਤੇ ਇਹਦੀ ਸੈਟਿੰਗ ਕਰ ਰਹੇ ਜੇ, ਕਿਆ ਕਰ ਰਹੇ ਜੇ? ਅਜੇ ਨਮਸਤੇ ਨਮਸਤੇ ਬੋਲਦਾ। ਉੱਥੇ ਰਾਵ ਨੇ ਥੋੜ੍ਹਾ ਇੱਕ ਦਿਨ ਖੋਲ੍ਹਿਆ ਸੀ, ਜਿੱਦਣ ਪਹਿਲੇ ਦਿਨ ਮੈਨੂੰ ਮਿਲਿਆ। ਸੋ thank you ਜੀ ਸਾਰਿਆਂ ਦਾ, ਅਮਰੀਕਾ ਵਾਲਿਆਂ ਦਾ, ਮੰਮੀ ਜੀ ਦਾ, ਡੈਡੀ ਜੀ ਦਾ, ਭਾਬੀ ਦਾ, ਭਰਾ ਦਾ, ਸਭ ਦਾ। ਤੇ ਦੂਸਰਾ ਗਿਫਟ ਜਿਹੜਾ ਆ
ਇਹ ਸਾਡੇ ਘਰ 'ਚ ਹੀ ਪਹਿਲਾ ਫੋਨ ਹੈ ਆਈਫੋਨ।
ਆਈਫੋਨ ਜਿਹੜੇ ਹੈਗੇ ਉਹ ਦੂਸਰੇ ਸੀ, ਛੋਟੇ ਮੋਟੇ।
ਉਹ ਵਾਲੇ,
5, 6 ਵਾਲੇ ਹੀ, ਪਰ ਆਪਾਂ ਆਈਫੋਨ ਬਹੁਤ ਘੱਟ ਵਰਤਦੇ ਆ, ਅਸੀਂ ਸੈਮਸੰਗ ਦੇ ਹੀ ਵਰਤਦੇ ਆ। ਉਹ ਵੈਸੇ ਵੀ ਗੁਰਪ੍ਰਤਾਪ ਜੀ ਦਾ ਹੀ, ਉਹਨਾਂ ਨੇ ਮੈਨੂੰ ਦੇ ਦਿੱਤਾ ਕਿ ਚੱਲ ਤੂੰ ਵੀਡੀਓ ਸ਼ੂਟ ਕਰਨੀਆਂ ਹੁੰਦੀਆਂ ਤੇ ਇਹਦੇ ਨਾਲ ਕਰ ਲਾ। ਤੇ ਇਹ ਵੈਸੇ ਮੈਂ ਜ਼ਿਆਦਾ ਤਾਂ ਲਿਆ ਕਿ ਮੈਨੂੰ ਸਾਰੇ ਕਹਿੰਦੇ ਕਿ ਤੁਹਾਡੀਆਂ ਵੀਡੀਓਜ਼ ਤੇ ਬੜੀਆਂ ਵਧੀਆ ਹੁੰਦੀਆਂ, ਪਰ ਨਾ ਉਹ ਇੰਨੀ ਕਲੈਰਿਟੀ ਨਹੀਂ ਹੁੰਦੀ। ਤੇ ਮੈਂ ਕਿਹਾ ਚਲੋ ਆਪਾਂ ਹੁਣ ਵੇਖ ਲੈਂਦੇ ਆ। ਤੇ ਉਸ ਤਰ੍ਹਾਂ ਮੈਨੂੰ ਕੋਈ ਇੰਨਾ ਸ਼ੌਕ ਨਹੀਂ ਹੈਗਾ ਫੋਨ ਦਾ, ਮੈਨੂੰ ਸ਼ੁਰੂ ਤੋਂ ਨਹੀਂ ਕਦੀ ਸ਼ੌਕ ਹੈਗਾ। ਤੇ ਹੁਣੇ ਹੁਣੇ ਸਾਵਲ ਮੇਰੀ ਇੰਟਰਵਿਊ ਲੈਣ ਡਿਆ ਕਿ ਮੰਮਾ, ਤੁਸੀਂ ਕਿੰਨੇ ਕੁ ਖੁਸ਼ ਜੇ? ਮੈਂ ਕਿਹਾ ਮੈਨੂੰ ਖੁਸ਼ੀ ਤੇ ਕੋਈ ਐਡੀ ਨਹੀਂ ਹੈਗੀ ਵੀ ਜਿਸ ਤਰ੍ਹਾਂ ਸ਼ਾਇਦ ਹੁੰਦੀ ਹੋਊਗੀ, ਮੈਨੂੰ ਐਡੀ ਨਹੀਂ। ਮੈਂ ਕਿਹਾ ਮੈਨੂੰ ਇਹ ਬੜਾ ਫੀਲ ਹੁੰਦਾ ਕਿ ਹਾਏ, ਇੰਨੇ ਪੈਸੇ ਮੈਂ ਉਹਨਾਂ ਦੇ ਖਰਚਾ ਦਿੱਤੇ ਆ। ਮੈਂ ਕਿਹਾ ਮੈਨੂੰ ਇਹ ਚੀਜ਼ ਹੈ, ਮੈਂ ਕਿਹਾ ਮੈਂ ਡੈਡੀ ਨੂੰ ਕਿਹਾ ਵੀ ਡੈਡੀ, ਮੈਂ ਡੈਡੀ ਤੁਸੀਂ ਮੇਰੇ ਕੋਲ ਲੈ ਲਿਓ।
ਪਤਾ ਨਹੀਂ ਕਿੰਨੀ ਕੁ ਵਾਰ ਕਹਿਤਾ।
ਕਹਿੰਦੇ ਨਾ ਹੀ ਨਹੀਂ, ਤੇਰੇ ਕੋਲ ਪੈਸੇ ਲੈਣ ਵਾਸਤੇ ਅਸੀਂ ਤੈਨੂੰ ਭੇਜਿਆ ਆ ਵੀ ਨਹੀਂ ਲੈਣੇ। ਮੈਂ ਕਿਹਾ ਨਹੀਂ, ਮੈਂ ਕਿਹਾ ਜਦੋਂ ਵੀ ਲੋੜ ਹੋਊਗੀ ਤੁਸੀਂ ਮੇਰੇ ਕੋਲ
ਹੁੰਦਾ ਹੈ ਭਾਬੀ ਜੀ,
ਆਮ, ਕਿਉਂਕਿ ਮੈਨੂੰ ਬੜਾ ਫੀਲ ਹੁੰਦਾ ਕਿ ਮੈਂ ਇੰਨੀ ਮਹਿੰਗੀ ਚੀਜ਼ ਹੈ ਨਾ ਲੈ ਲਈ ਆ, ਵੀ ਚਲੋ ਸਾਰੇ ਮਿਹਨਤ ਕਰਦੇ ਆ ਨਾ, ਸਭ ਦੇ ਆਪਣੀ ਕਮਾਈ ਤੇ ਇਸ ਤਰ੍ਹਾਂ ਆਪਾਂ ਕਹਿ ਦੇਣਾ ਹੈ ਨਾ, ਕਮਾਈਆਂ ਕਰਨੀਆਂ ਕਿਹੜੀਆਂ ਸੌਖੀਆਂ। ਤੇ ਉਸ ਤੋਂ ਉੱਤੇ ਤੁਹਾਨੂੰ ਮੈਂ ਇੱਕ ਦੱਸਦੀ ਹਾਂ ਕਿ ਇੱਕ ਗਿਫਟ ਹੋਰ ਮੇਰੇ ਬ੍ਰਦਰ ਨੇ ਦਿੱਤਾ।
ਤੌਬਾ ਤੌਬਾ, ਇਹ ਤਾਂ ਮੈਂ ਨਾ ਇੰਜ ਕਿ ਉਹ ਵੀ ਕਿੱਥੇ ਗਿਆ ਇਹ? ਇਹ ਨਾ ਮੈਂ ਨਾ ਕਈ ਯੂਟਿਊਬਰ ਵੇਖੇ, ਉਹਨਾਂ ਕੋਲ ਇਹ ਹੈਗਾ ਸੀ, ਇਹ ਛੋਟਾ ਜਿਹਾ ਕੈਮਰਾ ਹੈ ਨਾ, ਗਿੰਬਲ ਵੀ ਇਹਦੇ ਨਾਲ ਆ ਕੋ ਸਾਰਾ ਕੁਝ, ਪਤਾ ਨਹੀਂ ਕੀ ਕੁਛ ਆ।
ਹਾਂਜੀ, ਸਾਰਾ ਕੁਝ ਕਹਿੰਦਾ ਆਪਣੇ ਆਪ ਹੀ ਰੋਟੇਟ ਹੁੰਦਾ ਹੈ।
ਛੋਟਾ ਜਿਹਾ ਇਹਦੇ ਨਾਲ ਟਰਾਈਪੋਡ ਵੀ, ਕਿੰਨੀਆਂ ਚੀਜ਼ਾਂ ਇਹਦੇ ਨਾਲ।
ਹਾਂਜੀ।
ਆਹ ਸ਼ਾਇਦ ਆਹ ਟਰਾਈਪੋਡ ਆ, ਹਾਂ ਸਾਰਾ ਕੁਛ।
ਹਾਂਜੀ, ਆ ਵਿੱਚ ਇਹ ਚਾਰਜਰ ਹੈ ਇਹਦਾ।
ਤੇ ਚਾਰਜਰ, ਦੋ ਮਾਈਕ ਵੀ ਆ ਨਾਲ, ਆ ਵੇਖੋ।
ਅੱਛਾ ਜੀ।
ਆ ਮਾਈਕ ਆ।
ਹਾਂਜੀ, ਉਹ ਪਿੱਛੇ ਮਾਈਕ ਅਤੇ ਆ ਵੀ ਕੁਛ ਹੈਗਾ ਆ।
ਕਿੱਥੇ ਗਿਆ? ਆਹ ਵੇਖੋ, ਆਹ ਆਹ ਵੇਖੋ, ਆਹ ਵੀ ਮਾਈਕ ਆ ਤੇ ਦੋ ਮਾਈਕ ਆ, ਇੱਕ ਹੋਰ ਆ, ਪਤਾ ਨਹੀਂ ਕਿੱਥੇ ਆ। ਤੇ ਆ
ਇੱਕ ਆ ਜੀ ਮਾਈਕ ਵਿੱਚ।
ਹਾਂ, ਇੱਕ ਹੋਰ ਮਾਈਕ ਵਿੱਚ।
ਹਮ।
ਤੇ ਇਹ ਜਿਹੜਾ ਕੈਮਰਾ ਸੀ ਹੈ ਨਾ, ਇਹ ਨਾ ਮੈਂ ਪਹਿਲੋਂ ਸਕਰੀਨਸ਼ੋਟ ਲੈ ਕੇ ਰੱਖਿਆ ਸੀ। ਇੱਕ ਦਿਨ ਮੈਂ ਨਾ ਅਰਚਨਾ ਪੂਰਨ ਸਿੰਘ, ਸ਼ਾਇਦ ਸਾਰੇ ਜਾਣਦੇ ਹੋਣਗੇ, ਉਹਨੇ ਨਾ ਹੁਣੇ ਹੁਣੇ ਸ਼ੁਰੂ ਕੀਤਾ ਵਲੋਗ ਬਣਾਉਣੇ, ਮੇਰੇ ਭਾਵੇਂ ਨਾ ਵੇਖੋ, ਉੱਥੇ ਚੱਲ ਜਾਣਾ ਸਾਰਿਆਂ ਨੇ। ਤੇ ਉਹ ਇੱਕ ਦਿਨ ਦੱਸਣ ਦੀ ਸੀ ਕਿ ਕਹਿੰਦੀ ਮੈਂ ਇਹਦੇ ਨਾਲ ਬਣਾਉਂਦੀ ਆ ਵੀ ਇਹਦੇ ਨਾਲ ਵਲੋਗਿੰਗ। ਤੇ ਮੈਂ ਵੀ ਆਹ ਤਾਂ ਬੜਾ ਸੌਖਾ ਜਿਹਾ ਨਾ ਵੀਡੀਓ ਸ਼ੂਟ ਕਰਨਾ ਕਿ ਤੇ ਜੇ ਕਿਤੇ ਮੇਰਾ ਉਹ ਨਾ ਹੈ ਨਾ, ਪਹਿਲੋਂ ਮੇਰਾ ਇਹ ਵੀ ਲੈਣ ਦਾ ਪ੍ਰੋਗਰਾਮ ਸੀ ਕਿ ਮੈਂ ਇਹ ਲੈ ਲਾਂ, ਤੇ ਉਹ ਪਰ ਇਹ ਵੀ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕਰਤਾ। ਤੇ ਸੱਚੀ ਗੱਲ thank you ਜੀ, thank you ਤੁਹਾਡਾ ਸਾਰਿਆਂ ਦਾ। ਇੰਨੇ ਸਾਰੇ ਮੈਨੂੰ ਬਾਰ ਬਾਰ ਇਹੀ ਫੀਲ ਹੁੰਦਾ ਕਿ ਸਾਰਿਆਂ ਨੇ ਇੰਨੇ ਇੰਨੇ ਮਹਿੰਗੇ, ਜ਼ਿਆਦਾ ਹੀ ਹੋ ਗਿਆ, ਇੰਨੇ ਇੰਨੇ ਮਹਿੰਗੇ ਮਹਿੰਗੇ ਮੈਨੂੰ ਗਿਫਟ ਦੇ ਦਿੱਤੇ ਆ।
ਕੁਛ ਜ਼ਿਆਦਾ ਹੀ ਹੋ ਗਿਆ। ਜੀ।
ਤੇ ਥੋੜ੍ਹਾ ਜਿਹਾ ਮਤਲਬ ਖੁਸ਼ੀ ਨਾਲੋਂ ਨਾ ਮੈਨੂੰ ਇਹ ਹੋਣ ਡਿਆ ਕਿ ਫੀਲ ਜਿਹਾ ਹੋਣ ਡਿਆ ਕਿ ਹਾਏ ਬਹੁਤੇ ਮਹਿੰਗੇ ਆ, ਬਹੁਤੇ ਮਹਿੰਗੇ ਗਿਫਟ ਹੋ ਗਏ।
ਜ਼ਿਆਦਾ ਫੀਲ ਹੋਣ ਡਿਆ।
ਕੋਈ ਨਹੀਂ ਕਿਸੇ ਦਾ ਰਿਸ਼ਤੇਦਾਰ ਵੀ ਐਡੇ ਐਡੇ ਮਹਿੰਗੇ ਗਿਫਟ ਦਿੰਦਾ ਕਿ ਕੋਈ ਹਾਂ ਫੰਕਸ਼ਨ ਹੋਵੇ ਕੋਈ, ਉਹ ਵੱਖਰੀ ਗੱਲ ਆ, ਪਰ ਇਸ ਤਰ੍ਹਾਂ ਕੋਈ ਵੀ ਕਿਸੇ ਨੂੰ, ਹਾਂ ਉਹ ਤੁਸੀਂ ਵੱਖਰੀ ਗੱਲ ਆ, ਪਰ ਇਸ ਤਰ੍ਹਾਂ ਕੋਈ ਵੀ ਕਿਸੇ ਦਾ ਰਿਸ਼ਤੇਦਾਰ ਗਿਫਟ ਮੈਨੂੰ ਨਹੀਂ ਲੱਗਦਾ ਲਿਆਉਂਦਾ।
ਹਾਂਜੀ, ਜਿਵੇਂ ਵਿਆਹ ਸ਼ਾਦੀਆਂ ਤੇ ਜਾਂ ਕੋਈ ਐਨੀਵਰਸਰੀ ਜਾਂ ਕੋਈ ਬਰਥਡੇ। ਹਾਂਜੀ।
ਹੋ ਸਕਦਾ ਲਿਆਉਂਦੇ ਹੋਣਗੇ, ਪਰ ਮੈਂ ਆਪਣਿਆਂ 'ਚੋਂ ਤਾਂ ਕਦੀ ਨਹੀਂ ਜੇ ਕਿਸੇ ਦਾ ਵੇਖਿਆ ਵੀ ਕੋਈ ਲਿਆਉਂਦਾ ਇਸ ਤਰ੍ਹਾਂ। ਸੋ ਮੈਨੂੰ ਵੀ thank you ਫਿਰ ਮੈਂ ਆਪਣੇ ਭਰਾ ਦਾ ਕਰਦੀ ਹਾਂ ਤੇ ਜਿਹਨੇ ਮੈਨੂੰ ਇੰਨਾ ਸੋਹਣਾ ਗਿਫਟ ਦਿੱਤਾ। ਤੇ ਹੁਣ ਮੈਨੂੰ ਚਲਾਉਣਾ ਚਲਾਉਣਾ ਕੁਛ ਨਹੀਂ ਜੇ ਆਉਂਦਾ, ਮੈਂ ਹੈਗੀ ਇਹੋ ਜਿਹੀ ਹਾਂ। ਤੇ ਉਹ ਮੈਨੂੰ ਬਾਰ ਬਾਰ ਕਹਿਣ ਡਿਆ, ਇਹਨੂੰ ਚਲਾ, ਇਹਨੂੰ ਚਲਾ, ਇਹਨੂੰ ਚਲਾ। ਮੈਂ ਭਰਾ ਮੈਨੂੰ ਆਪ ਨਹੀਂ ਚਲਾਉਣਾ ਆਉਂਦਾ ਕਿ ਮੈਂ ਕਿਹਾ ਤੂੰ, ਕਹਿੰਦਾ ਮੇਰੇ ਕੋਲ ਇਹਦੇ ਨਾਲ ਦੇ ਤਿੰਨ ਆ, ਮੈਂ ਕਹਿੰਦਾ ਮੇਰੇ ਕੋਲ ਇਹਦੇ ਨਾਲ ਦੇ ਤਿੰਨ ਆ।
ਤੇ ਉਹ ਨਾ ਫਿਰ ਕਿੱਦਾਂ ਚਲਾਏ?
ਤੇ ਮੈਂ ਕਿਹਾ ਫਿਰ ਤੁਸੀਂ, ਕਹਿੰਦਾ ਨਹੀਂ ਮੈਂ ਵੀ ਅਜੇ ਸ਼ੁਰੂ ਹੀ ਕੀਤਾ। ਮੈਂ ਕਿਹਾ ਚੱਲ ਮੈਂ ਇੰਡੀਆ ਜਾਣਾ ਤਾਂ ਉੱਥੇ ਜਾ ਕੇ ਮੈਂ ਉਹਨੂੰ ਜਿਹੜੀਆਂ ਨੇਚਰ ਦੇ ਨਾਲ ਕਾਫੀ ਪਿਆਰ ਆ, ਤਾਂ ਉਹਨੂੰ ਜਿਹੜੀਆਂ ਨੈਚੁਰਲ ਚੀਜ਼ਾਂ ਉਹਨੂੰ ਕੈਪਚਰ ਕਰਨ ਦਾ ਵਧੀਆ ਲੱਗਦਾ ਉਹਨੂੰ।
ਹਾਂਜੀ।
ਉਹਨੇ ਚੁੱਕ ਕੇ ਮੈਨੂੰ ਫੜਾ ਤਾ ਕਿ ਤੂੰ ਲੈ ਲਾ, ਤੂੰ ਵੀਡੀਓ ਬਣਾਇਆ ਕਰ। ਮੈਂ ਕਿਹਾ ਲੈ ਹੁਣ ਤੇ ਮੇਰੇ ਭਰਾ ਵੀ ਮੇਰੇ ਨਾਲ ਹੋ ਗਏ, ਚਲੋ ਬਣਾਓ, ਰੱਜ ਰੱਜ ਕੇ ਵਲੋਗਿੰਗ ਕਰੋ ਤੁਸੀਂ। ਤੇ ਫਿਰ ਉਹਨਾਂ ਨੇ ਮੈਨੂੰ ਦੇ ਤਾ।
ਪਰ ਇੱਕ ਗੱਲ ਹੈ, ਸਾਡੀ ਜਿਹੜੀ ਕੁਕਿੰਗ ਹੈ ਉਹ ਨਹੀਂ ਵੇਖਦੇ ਲੋਕੀ, ਵਲੌਗਸ ਵੇਖ ਜਾਂਦੇ ਆ।
ਹਾਂ, ਵਲੋਗਸ ਦੇਖਣਾ ਜ਼ਿਆਦਾ ਪਸੰਦ ਕਰਦੇ ਆ। ਤੇ ਕੋਈ ਨਹੀਂ, ਅਸੀਂ ਵਲੋਗ ਹੀ ਪਾਈ ਜਾਵਾਂਗੇ ਫਿਰ ਜੇ ਨਹੀਂ ਵੇਖਣੀ ਕੁਕਿੰਗ ਤੇ, ਹੈ ਨਾ। ਤੇ ਕਿਉਂਕਿ ਕੁਕਿੰਗ ਤਾਂ ਉਹਨੇ ਹੀ ਵੇਖਣੀ ਜਿਹਨੇ ਕੁਛ ਬਣਾਉਣਾ ਹੈ, ਹਨਾ।
ਹਾਂਜੀ।
ਤੇ ਸੋ
ਪਰ ਕੁਕਿੰਗ ਵੀ ਕਰਨੀ ਹੈ ਨਾ ਚੰਗੀ ਲੱਗਦੀ ਕਿ ਵੀ ਚਲੋ ਕੁਛ ਥੋੜਾ ਬਹੁਤ ਹੋਣਾ ਚਾਹੀਦਾ ਵਿੱਚ।
ਹਾਂਜੀ, ਤੇ ਹੁਣ ਆਪਾਂ ਇਹਦੇ ਤੇ, iPhone ਤੇ। ਹੁਣ ਬਣਾਉਣੀ ਕਰਦੇ, ਹੁਣ ਤਾਂ ਅਸੀਂ ਹੋ ਗਏ ਆ, ਕੀ ਆ, ਡਬਲ ਮਾਈਂਡਡ ਹੋ ਗਏ ਵੀ ਵੀਡੀਓ ਬਣਾਉਣੀ ਕਿਹਦੇ ਉੱਤੇ ਆ।
ਦੇਖੋ ਕੀ ਕਰਦੇ ਆ।
ਉਹ ਆਪਾਂ iPhone ਤੇ ਬਣਾਉਣੀ ਆ ਜਾਂ ਆਹ ਵਾਲਾ ਜਿਹੜਾ ਕੈਮਰਾ ਆਇਆ ਨਵਾਂ।
ਆਹ ਵਿੱਚ ਰੱਖਤਾ ਮੈਂ।
ਅੱਛਾ, ਵਿੱਚ ਰੱਖ ਦਿੱਤਾ ਹੈ।
ਡਰ ਹੀ ਲੱਗਦਾ ਹੈ ਐਡੇ ਵੱਡੇ ਗਿਫਟ
ਵੀ ਇਹ ਸਾਂਭਣੇ ਕਿੱਦਾਂ, ਇਹ ਚਲਾਉਣੇ ਕਿੱਦਾਂ, ਚਲੋ ਮੈਨੂੰ ਇਹਨਾਂ ਨੇ, ਦਲਜੀਤ ਦੀਦੀ ਜਿਹੜੇ ਐਕਸਪਰਟ ਆ ਇਹਨਾਂ ਚੀਜ਼ਾਂ ਦੇ, ਉਹਨਾਂ ਨੇ ਸਾਰਾ ਕੁਛ।
ਤਾਂ ਈਜ਼ੀ ਆ, ਫੜਨਾ ਸੌਖਾ।
ਹੁਣ ਵੀ ਮੈਂ ਆਪਣੇ iPhone ਨੂੰ ਹੱਥ ਨਹੀਂ ਲਾਇਆ। ਮੈਂ ਉਹਨਾਂ ਨੂੰ ਉੱਥੇ, ਮੇਰੀ ਭਤੀਜੀ ਲੱਗੀ ਸੀ ਕਰਨ ਤੇ ਮੈਂ ਕਿਹਾ ਨਹੀਂ, ਰਹਿਣ ਦੇ, ਭੂਜੀ ਆਪੇ ਕਰਨਗੇ, ਤੇ ਮੈਂ ਇਹਨਾਂ ਨੂੰ ਫੜਾਤਾ ਲਿਆ ਕੇ, ਮੈਂ ਕਿਹਾ ਆਹ ਕਰ ਲਓ ਜੋ ਕਰਨਾ ਹੈ। ਤੇ ਮੈਂ ਆਪ ਕਦੀ ਕਿਸੇ ਚੀਜ਼ ਨੂੰ ਨਹੀਂ ਹੱਥ ਲਾਉਂਦੀ, ਮੈਨੂੰ ਪਤਾ ਹੀ ਨਹੀਂ ਹੈਗਾ ਤੇ ਮੈਂ ਕੀ ਕਰਨਾ। ਬੰਦਰ ਕਿਆ ਜਾਣੇ ਅਦਰਕ ਕਾ ਸਵਾਦ।
ਨਹੀਂ, ਨਹੀਂ, ਜ਼ਰੂਰ ਜਾਣੇ ਅਦਰਕ ਕਾ ਸਵਾਦ, ਕਿਉਂ ਨਹੀਂ ਜਾਣਨਾ? ਇੰਨੇ ਸੋਹਣੇ ਗਿਫਟ ਮਿਲੇ ਆ ਤੁਹਾਨੂੰ ਤੇ ਹੁਣ ਤਾਂ
ਨਹੀਂ, ਉਹ ਤਾਂ ਮੈਨੂੰ ਬੜਾ ਹੈ ਹਨਾ ਕਿ ਮੈਨੂੰ ਵੀ ਪ੍ਰਾਊਡ ਫੀਲ ਹੋਣ ਡਿਆ ਕਿ ਹਨਾ ਵੀ ਇਹੋ ਜਿਹੇ ਭਰਾ ਸਾਰਿਆਂ ਦੇ ਹੋਣੇ ਚਾਹੀਦੇ।
ਚੜ੍ਹਦੀਆਂ ਕਲਾਂ 'ਚ।
ਭਰਾ ਪਲੱਸ ਭਰਾ ਤੇ ਪਲੱਸ ਪਿੱਛੇ ਤੁਹਾਡੀ ਭਾਬੀ ਵੀ ਚੱਜ ਸਵਾਦ ਦੀ ਹੋਵੇ ਤੇ ਫੇਰ ਹੀ ਇਹ ਚੀਜ਼ਾਂ ਹੁੰਦੀਆਂ, ਇਸ ਤਰ੍ਹਾਂ ਨਹੀਂ ਹੁੰਦੀਆਂ। ਭਾਬੀ ਕਹੇ ਵੀ ਤੂੰ ਕਿੱਧਰ ਦੇਣ ਲੱਗਾ, ਵੀ ਤੈਨੂੰ ਦਵਾਉਣੀ ਆ ਮੈਂ। ਉਹ ਇਹ ਹੈ ਕਿ ਹਰ ਕੋਈ ਨਹੀਂ ਇਹ ਚੀਜ਼ਾਂ ਦੇ ਸਕਦਾ। ਇਹਦੇ ਲਈ ਜਿਹੜਾ ਆ ਦਿਲ ਵੀ ਵੱਡਾ ਹੋਣਾ ਚਾਹੀਦਾ ਤੇ ਦਿਲ ਹਰ ਕਿਸੇ ਦਾ ਵੱਡਾ ਨਹੀਂ ਹੁੰਦਾ। ਕਿਉਂ, ਹੈ ਕਿ ਨਹੀਂ?
ਠੀਕ ਹੈ।
ਦਿਲ ਕੱਢਣਾ ਜਿਹੜਾ ਆ ਉਹ ਬੜਾ ਮੁਸ਼ਕਿਲ ਆ। ਸੋ ਫੇਰ
ਵੈਸੇ ਸੱਚੀ ਬਹੁਤ ਵਧੀਆ ਗਿਫਟ ਨੇ।
ਹਾਂ, ਬਹੁਤ ਵਧੀਆ ਗਿਫਟ ਨੇ ਸਾਰੇ। ਹਜੇ ਕੁਛ ਗਿਫਟ ਹੈਗੇ ਪਏ ਆ, ਜਿਵੇਂ ਛੋਟੇ ਭੂਆ ਜੀ ਕਹਿਣ ਡੇ ਕਿ ਉਹ
ਦੋਨਾਂ ਜਿਹੜੇ ਜਿਨ੍ਹਾਂ ਨੇ ਗਿਫਟ ਦਿੱਤਾ ਵੀਰਿਆਂ ਨੇ, ਹਾਂ, ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂ, ਹਨਾ, ਕਿ ਵੀ ਵਾਕਈ ਬਹੁਤ
ਤੇ ਬਹੁਤ ਸੋਹਣੇ ਗਿਫਟ ਆ ਮੇਰੇ।
ਬਹੁਤ ਕੀਮਤੀ ਨੇ।
ਅੱਜ ਤੇ Emotional ਹੀ ਹੋ ਗਏ ਗਿਫਟ ਵੇਖ ਕੇ।
ਸੱਚੀ ਗੱਲ ਆ ਭਾਬੀ ਜੀ, ਕਿ ਵੀ ਇੰਨਾ।
ਹਾਂ, ਤੇ ਚਲੋ ਆਪਾਂ ਹੁਣ ਸਟਾਰਟ ਕੀਤਾ ਹੋਇਆ, ਹੋ ਗਿਆ ਸਟਾਰਟ ਕਿ ਨਹੀਂ ਅਜੇ?
ਹਾਂਜੀ।
ਅਜੇ ਹੋ ਗਿਆ?
ਅਜੇ ਕਰ ਰਹੀ ਹਾਂ। ਉਹ ਮੈਂ ਫੋਨ ਚਾਹੀਦਾ ਸੀ ਇਹ ਵੀ, ਤੇ ਮੈਂ ਕਿਹਾ ਕਿ ਹਾਂਜੀ।
ਅੱਛਾ, ਆਹ ਵਾਲਾ ਫੋਨ ਵੀ ਚਾਹੀਦਾ ਹੈ? ਚਲੋ ਜੀ, ਹੁਣ ਆਪਾਂ ਫਿਰ ਸੈਟਿੰਗ ਕਰ ਲਈਏ।
ਕਿਉਂਕਿ ਜੇ ਮੈਂ ਤੇ ਹੁਣ ਜਿਹੜੀ ਕੀਤਾ ਤੇ ਫਿਰ ਤੁਹਾਡਾ ਨੰਬਰ ਜਿਹੜਾ ਆ ਉਹ ਉੱਤੇ ਹਾਈਲਾਈਟ ਹੋ ਰਿਹਾ ਤੇ ਮੈਂ ਤਾਂ ਕਰਕੇ ਬੰਦ ਕੀਤਾ।
ਅੱਛਾ, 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 ਠੀਕ ਹੈ, ਮੇਰਾ ਨੰਬਰ ਆ ਰਿਹਾ। ਹਾਂਜੀ। ਕਿਉਂਕਿ ਉਹਦੇ ਤੇ ਸੈਟਿੰਗ ਕਰਨੀ। ਤੇ ਸੋ ਇਹ ਆ ਕਿ ਆਪਾਂ ਹੁਣ ਮਿਲਦੇ ਆਂ ਜੀ ਕੱਲ੍ਹ ਨੂੰ ਨਵੇਂ ਵਲੌਗ ਦੇ, ਨਵੀਂ ਸਵੇਰ ਤੇ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਮੰਮੀ ਵੀ ਆਏ ਨੇ, ਮੰਮੀ ਵੀ ਇੱਥੇ ਬਹਿ ਕੇ ਵੇਖਣ ਡਏ ਆ ਵੀ ਕੀ ਕਰਨ ਡੀਆਂ ਇਹ।
ਮੈਂ ਕਿਹਾ ਮੈਂ ਵੀ ਸੁਣਾਂ ਕੀ ਬਣਾਉਣ ਡਏ ਬੇਟੇ ਬੱਚੇ। ਮੈਂ ਵੇਖਣ ਆਈ ਸੀ, ਵਾਕਈ ਬਹੁਤ ਵਧੀਆ ਗਿਫਟ ਆ। ਮਹਾਰਾਜ ਕਰੇ ਇੱਦਾਂ ਦੇ ਭਰਾ ਸਾਰਿਆਂ ਨੂੰ ਦੇਵੇ, ਜਿਹੋ ਜਿਹੇ ਕਿਰਤ।
ਆਹ ਜਿਹੜੀ ਵੱਡੀ ਵਾਲੀ ਚਾਕਲੇਟ ਆ ਨਾ, ਇਹ ਭੂਆ ਜੀ ਨੇ ਸਪੈਸ਼ਲ ਤੁਹਾਡੇ ਵਾਸਤੇ ਭੇਜੀ ਆ, ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਆਹ ਜਿਹੜੀ ਥੱਲੇ ਵਾਲੀ।
ਆਹ ਵਾਲੀ?
ਹਾਂਜੀ।
ਅੱਛਾ, thank you ਭੂਆ ਜੀ ਦੀ ਬਹੁਤ ਬਹੁਤ।
ਤੁਹਾਡੇ ਭੂਆ ਜੀ ਕਿੱਥੋਂ ਆ ਗਏ?
ਤੇਰੇ ਭੂਆ ਜੀ ਦਾ thank you ਬਹੁਤ ਬਹੁਤ ਬਈ, ਮੇਰੇ ਲਈ ਸਪੈਸ਼ਲ।
ਥੱਲੇ ਵਾਲੀ ਮੰਮੀ, ਆਹ ਵਾਲੀ, ਆਹ ਵੱਡੀ ਵੱਡੀ ਕਹਿੰਦੇ ਕਿ ਤਾਈ ਜੀ ਲਈ ਸਪੈਸ਼ਲ।
ਅੱਛਾ, ਅੱਛਾ, thank you, thank you ਜੀ।
ਤੇ ਤਾਈ ਜੀ ਚਾਕਲੇਟ ਖਾਂਦੇ ਨਹੀਂ, ਤਾਈ ਜੀ ਤੇ ਪੋਤਰੇ ਖਾ ਜਾਣੇ, ਉਹਨਾਂ ਨੇ ਖਾ ਜਾਣੀ ਆ।
ਪੋਤਰਿਆਂ ਦੇ ਪੁੱਛੋ ਕੁਛ ਨਾ, ਉਹਨਾਂ ਦੇ ਆਂਦੇ ਬਸ। ਆਹ ਵੇਖੋ।
ਚਲੋ ਜੀ।